ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ। ਓਹ ਹੋ ਹੋ ਹੋ, ਭਿੱਜ ਗਿਆ, ਭਿੱਜ ਗਿਆ, ਭਿੱਜ ਗਿਆ, ਭਿੱਜ ਗਿਆ। ਹਾਂਜੀ, ਮੀਂਹ ਕੀ ਕਹਿੰਦਾ? ਚਲੋ ਘਰੇ, ਚਲੋ ਘਰੇ।
ਘਰੇ ਚੱਲੇ ਹੁਣ।
ਹੈਂ? ਚਲੋ ਭੱਜੋ, ਭੱਜੋ। ਮੂੰਹ ਤੇ
ਮੀਂਹ ਪੈਂਦਾ ਪਿੱਛੇ।
ਭਿੱਜ ਗਿਆ। ਔਰ ਰੇਨ ਵਾਲਾ ਕੱਪੜਾ ਦੇ ਦੋ। ਚਲੋ ਜਾਈਏ, ਚਲੋ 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 ਚਲੋ। ਬੋਲਾਂਗੇ ਹੁਣ। ਹੈਂ, ਹੁਣ ਤਾਂ ਨਹੀਂ ਪੈਂਦਾ ਪੁੱਤ ਨੂੰ ਮੀਂਹ? ਹੂੰ।
ਇਹ ਤਾਂ ਚਾਅ ਬਹੁਤ ਚੜ ਗਿਆ ਵੀ ਕਣੀਆਂ ਪੈਂਦੀਆਂ।
ਐ ਸੱਚੀ ਆ? ਚਲ ਅੱਜ ਗੇੜੇ ਕੱਢ ਲੈਨੇ ਆ। ਇੰਨਾ ਤਾਂ ਪੈਂਦਾ ਨਹੀਂ, ਇੰਨਾ ਤਾਂ ਪੈਂਦਾ ਨਹੀਂ ਹੈਗਾ।
ਮਾੜਾ ਮੋਟਾ
ਹਟ ਜਾਣਾ। ਆ ਜਾ, ਆਜੋ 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 ਆਜੋ। ਬਈ ਉਹਦਾ ਢੱਕਣ ਖੁੱਲ ਜਵੇ, ਮੈਂ ਉਹਦੇ ਵਿੱਚ ਪਾ ਲਾਂ। ਹਾਂ, ਛੂ ਮੰਤਰ ਹੋ ਜਾਂਦਾ ਨਾ ਇਹ ਜਾਦੂ। ਹਾਂ, ਜਾਦੂ ਨਾਲ ਇਹਦੇ ਵਿੱਚ ਪੈ ਜਾਊਗਾ ਲਿਕੁਇਡ। ਸੁਖਚੈਨ, ਮੈਂ ਤੁਹਾਡਾ ਭਤੀਜਾ ਲਿਕੁਇਡ ਪਾਉਣ ਨੂੰ ਫਿਰਦਾ ਉਹਦੇ ਵਿੱਚ, ਟੋਕਰੀ ਦੇ ਵਿੱਚ, ਵੀ ਸੌਫਟਨਰ ਟੋਕਰੀ ਦੇ ਵਿੱਚ ਪੈ ਜਾਵੇ।
ਪਾ ਲੈਂਦਾ ਕੋਈ ਨਾ।
ਉਹ ਉਹ
ਟੋਕਰੀ ਲੈਣ ਗਿਆ,
ਟੋਕਰੀ ਖਿੱਚ ਕੇ ਟੋਕਰੀ ਤੇ।
ਟੋਕਰੀ ਲੈਣ ਗਿਆ।
ਟੋਕਰੀ ਰੁੜ ਕੇ ਉਹ ਚਲੇ ਜਾਂਦੀ ਹੈ। ਜਵਾਕ ਵੀ ਨਾ।
ਆਓ ਬਾਪੂ ਫਤਿਹ ਗੰਗਾ
ਨਾਲੇ ਦੇਖ ਲਓ, ਇੰਨੀ ਭਾਰੀ ਆ ਨਾ, ਚੱਕ ਨਹੀਂ ਹੁੰਦੀ ਹੈਗੀ।
ਗੰਗਾ ਸਾਗਰ ਆਏ।
ਉਹਦਾ ਆਪ ਉਹਦਾ ਆਪ ਸਿੱਟ ਲੈਂਦਾ।
ਏ ਹਾਂ ਹਾਂ, ਉਹੀ ਨਹੀਂ ਬੋਲੀਦਾ ਹੁੰਦਾ ਐਵੇਂ।
ਇਹ ਪਾਣੀ ਨਹੀਂ ਡੁੱਲਦਾ ਬਾਬੇ।
ਆਹੋ, ਨਹੀਂ ਵੀ ਅਗਲੇ ਨੇ ਕਰਨਾ ਤਾਂ ਵੀ ਕਰਨਾ।
ਹਾਂਜੀ ਹਾਂਜੀ। ਨਾ ਚੱਕ ਨਹੀਂ ਦਿੰਦੀ। ਹਾਂ, ਪੈਂਦੀ ਨਹੀਂ।
ਖਿੱਚ ਕੇ ਆ
ਸਾਨੂੰ ਸੱਦਦਾ ਵੀ ਆ ਕੇ ਪਾਓ।
ਨਾ।
ਪਾਓ ਤੁਸੀਂ ਆਪ ਹੀ ਪਾ ਲਓ, ਸਾਨੂੰ ਨਹੀਂ ਪਾਉਣੀ ਆਉਂਦੀ।
ਇਹ ਤਾਂ ਆਪਣਾ ਕੰਮ ਆਪ ਕਰੀਦਾ ਹੁੰਦਾ, ਕਿਸੇ ਨੂੰ ਥੋੜਾ ਬੁਲਾਈਦਾ ਹੁੰਦਾ। ਹੂੰ।
ਥੱਲੇ ਨੂੰ ਮਾੜਾ ਤੂੰ ਤਾਂ ਪੁੱਚੇ ਜੇ ਮਾਰ।
ਯਾਰ, ਕਿੱਥੇ ਮੇਰੇ ਤੇ ਨਹੀਂ ਇੰਨੀ ਉਹ ਖਿੱਚ ਖਿੱਚ ਕੇ ਮਾਰ।
ਵਾਹ ਵੇ।
ਮੈਂ ਕਰਦਾ ਆ ਗਿਆ।
ਹੋਰ ਕੀ, ਇਹਨੇ ਜ਼ੋਰ ਲਾ ਕੇ ਮਾਰ ਹੁੰਦਾ।
ਹਾਂ।
ਨੂੰ ਅੱਖ।
ਹੂੰ।
ਆਵੇ।
ਲੈ ਇੱਕ ਰਬੜ ਹੋਰ ਦੇ ਦੇ।
ਇਹ ਵੀ ਇਹ ਪਤਾ ਨਹੀਂ ਕੀ ਆ।
ਮੰਮੀ, ਚੁੰਨੀ ਮਾੜੀ ਜਿਹੀ ਸਹੀ ਕਰ ਲਾ। ਹੂੰ, ਕੀ ਕਰਤਾ ਨਾਨੀ ਨੇ? ਹੈ
ਚੂੜੀਆਂ ਕਰਦੇ ਕਾਕੇ ਨੇ।
ਜੂਈ ਜੂਈ, ਨਾਨੀ ਨੇ ਜੂਈ ਕਰਤੀ ਹੈ।
ਭੋਰਾ ਭੋਰਾ ਕਦੇ ਬਾਲ ਨੇ, ਦੱਸ। ਕੀ ਛੱਡੋਗੇ, ਕੀ ਪਾਓਗੇ?
ਅੱਜ ਤਾਂ ਅਸੀਂ ਖੇਡਾਂ ਖੇਡਦੇ।
ਹੈਂ?
ਹੈਨਾ?
ਕੀ ਛੱਡੋਗੇ, ਕੀ ਪਾਓਗੇ?
ਅਸੀਂ ਤਾਂ ਜਦ ਖੇਡਾਂ ਖੇਡਦੇ।
ਦੱਸ। ਹੈਂ? ਅਜੇ ਮੇਰੀਆਂ ਕਿੰਨੀਆਂ ਵੀਡੀਓ ਪਈਆਂ ਨੇ ਐਡਿਟ ਕਰਨੇ ਵਾਲੀਆਂ।
ਉਹ ਤਾਂ ਦੋ ਤਿੰਨ ਵਾਰੀ ਲਾ।
ਦੱਸਦੀਆਂ ਡੈਡਾ ਨੂੰ, ਦਿਖਾਉਣੀ ਆ ਮੈਂ ਵੀਡੀਓ।
ਉੱਚੀ ਇੱਕ ਨਹੀਂ ਹੋ ਗਈ।
ਮੈਂ ਨਾਨੀ ਨੇ ਦੇਖ ਕੀ ਜੂਸ ਕੱਢਤਾ ਕਾਕੇ ਦਾ, ਸੋਹਣੇ ਪੁੱਤ ਦਾ। ਨੂਰੀ।
ਰੋਜ਼ ਹੀ ਕਹਿ ਦਿੰਦੇ ਕੰਨਾਂ ਤੇ ਵਾਲ ਆ ਤੇ ਮੇਰੇ ਵੱਡੇ ਵਾਲ ਆ।
ਮੇਰੇ ਵਾਂਗੂ ਬਾਹਲੇ ਸਿੱਧੇ ਨੇ ਵਾਲ ਇਹਦੇ।
ਹਾਂ, ਇਹ ਖੁਸ਼ੀ ਹੋ ਗਈ।
ਉਹ ਖੜੀ ਆ, ਉਹ ਖੜੀ ਆ, ਉਹ ਬੈਠੀ ਆ।
ਖੜ ਜਾ, ਖੜ ਜਾ, ਖੜ ਜਾ, ਖੜ ਜਾ। ਆ ਲੈ, ਆ ਲੈ।
ਨਾ ਤੇ ਜਿਹੜਾ ਤੱਬਕੂ ਇਹਦੇ ਨਾਲ ਲੋਟ ਆਊਗਾ।
ਖੜ ਜੋ।
ਲੱਗ ਗਈ ਨਜ਼ਰ।
ਆ ਲੈ, ਆ ਲੈ।
ਲੱਗ ਗਈ ਨਜ਼ਰ।
ਬਸ।
ਕਿੰਨੇ ਸਾਲ ਦੇ ਕਰਨੇ ਚਾਹੀਦੇ, ਵਾਲ ਬੰਨਣੇ ਚਾਹੀਦੇ ਨੇ?
ਕੱਕ ਦੇ।
ਹੂੰ।
ਇਹ ਤਾਂ ਬਸ ਹੁਣ ਜਦੋਂ ਆਉਣ ਲੱਗ ਗਏ ਜੂੜਾ ਕਰ ਦੇਵੇ। ਐਵੇਂ ਹੀ ਹੋਣੀਆਂ ਨੇ ਜਦੋਂ ਚੁੰਡੀਆਂ।
ਇਹ ਤਾਂ ਐਵੇਂ ਹੀ ਹੋਣੀਆਂ ਨੇ ਅਜੇ ਤਾਂ।
ਬਸ ਐਵੇਂ ਪੋਲੀਆਂ ਪੋਲੀਆਂ ਕਰਦੇ, ਫਿਰ ਵੱਡੇ ਹੋ ਜਾਣੇ ਨੇ, ਫਿਰ ਇਕੱਠੇ ਹੋ ਜਾਣੇ ਨੇ, ਹਨਾ?
ਹੂੰ।
ਹਾਂ।
ਹਾਈ, ਨਾਨੀ ਨੇ ਚੁੰਦੀਆਂ ਕਰਤੀਆਂ। ਕਿਵੇਂ ਫੜੋ?
ਕੱਲ ਅਸੀਂ ਜੂੜਾ ਕੀਤੇ ਸੀ, ਕੱਲ ਅਸੀਂ ਚੂੜੀਆਂ ਕੀਤੀਆਂ ਸੀ, ਅੱਜ ਅਸੀਂ ਚੁੰਡੀਆਂ ਕਰਤੀਆਂ, ਹਨਾ?
ਕੰਘਾ ਫੜ ਦੋ, ਕਿਵੇਂ ਮੁੱਗੇ ਚ ਪਾਉਂਦਾ ਆ।
ਮੈਂ ਬਾਹਰ ਗੇੜਾ ਕੱਢਣ ਆਈ ਸੀਗੀ ਰਾਤ ਨੂੰ। ਇਹ ਮੈਂ ਹਰੇਕ ਸਾਲ ਦੇਖਦੀ ਹਾਂ, ਹਰੇਕ ਸਾਲ। ਲਾਸਟ ਈਅਰ ਵੀ ਮੈਂ ਦੇਖਿਆ ਸੀ ਕੁਛ, ਹੁਣ ਫੇਰ ਆ ਕੁਛ ਐਦਾਂ ਕੁਛ ਨਾ ਸਿੱਧੀ ਲਾਈਨ ਜਿਹੀ ਜਾ ਰਹੀ ਆ। I don't know ਕੀ ਆ ਇਹ। ਮੈਂ ਲਾਸਟ ਈਅਰ ਵੀ ਦੇਖਿਆ ਸੀਗਾ।
ਨਾਨੀ ਵਰਗਾ ਲੱਗਣ ਲੱਗ ਗਿਆ ਸੱਟ ਖਾ ਕੇ। ਹੈਂ? ਸੱਟਾਂ ਖਾ ਕੇ ਨਾਨੀ ਵਰਗਾ। ਹਾ ਹਾਏ।